ਬਾਕੀ ਖੁਸ਼ ਰਹੋ।
ਪਾਰਟੀ ਖਾਣ ਲੱਗੇ ਆ, ਖਾ ਲਈ, ਖਾ ਲਈ।
ਹੂੰ, ਕਿਉਂ ਡਰਦੇ ਹੋ? ਕੁਛ ਨਹੀਂ ਹੋਇਆ।
ਹੂੰ।
ਓ prank ਹੋ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਜੀ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ ਤੇ ਦੀਪ ਜੀ ਆ ਰਹੇ ਆ ਕਿ ਤੇ ਅੱਜ ਅਸੀਂ ਨਾ ਵੈਸੇ ਸ਼ੂਟ ਕਰਨ ਲਈ ਦੀਪ ਆ ਰਿਹਾ ਤੇ ਰਿੰਗ ਲਾਈਟ ਤੇ ਮੈਂ ਸੋਚਿਆ ਘਰੇ ਵੀਡੀਓ ਬਣਾ ਲਈਏ ਹਨਾ। ਤੇ ਬਾਕੀ ਦੀਪ ਜੀ ਆ ਰਹੇ ਆ ਕਿ ਤੇ ਆਪਾਂ ਰੈਡੀ ਹੋ ਕੇ ਸੀਗੇ ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਸੂਟ ਕਿੱਦਾਂ ਲੱਗ ਰਿਹਾ। ਮੈਨੂੰ ਤਾਂ ਵੈਸੇ ਠੀਕ ਠਾਕ ਜਿਹਾ ਲੱਗਦਾ ਕਿਉਂਕਿ ਰੰਗ ਵਾਲਾ ਡਾਰਕ ਆ ਨਾ ਸੂਟ ਦਾ। ਤੇ ਬਾਕੀ ਤੇ ਆਪਾਂ ਸਫਾਈ ਸਫੂਈ ਕਰ ਲਈ ਸੀਗੀ ਤੇ ਫੈਮਿਲੀ ਬਾਹਰ ਬੈਠੀ ਹੋਈ ਆ, ਚਲੋ ਦਿਖਾ ਦਈਏ। ਹੁਣ ਆਪਾਂ ਚਾਹ ਕਰਨ ਲੱਗੇ ਆਂ। ਦੀਪ ਜੀ ਆ ਗਏ ਸੀਗੇ, ਬੈਠੇ ਹੋਏ ਆ ਫੈਮਿਲੀ 'ਚ ਦੇਖੋ। ਤੇ ਆਪਾਂ ਹੁਣ ਚਾਹ ਬਣਾ ਰਹੇ ਹਾਂ। ਚਾਹ 'ਚ ਲੱਗੂਗਾ ਥੋੜਾ ਕੁ ਟਾਈਮ ਤੇ ਫਿਰ ਆਪਾਂ ਚੱਲੇ ਆਂ ਜੀ। ਆਪਾਂ ਸਬਸਕ੍ਰਾਈਬਰ ਨਾਲ ਹੀ ਸੀਗੇ, ਉਹਨਾਂ ਨੇ ਸਾਰੀ ਫੈਮਿਲੀ ਨੂੰ ਬੁਲਾ ਲਿਆ ਸੀਗਾ ਤੇ ਉਹ ਬੈਠੇ ਹੋਏ ਆ ਤੇ ਆਪਾਂ ਚਾਹ ਬਣਾ ਰਹੇ ਆ ਜੀ। ਆਪਾਂ ਦੀਪ ਲਈ ਚਾਹ ਕਰ ਲਈ ਸੀ ਰੈਡੀ ਤੇ ਹੁਣ ਆਪਾਂ ਦੀਪ ਨੂੰ ਫੜਾਉਣ ਚੱਲੇ ਆ। ਦੇਖੋ, ਚਾਹ ਬਣਾ ਲਈ ਆ। ਹਾਂਜੀ, ਲਓ ਜੀ ਚਾਹ।
ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ?
ਤੇ ਅੱਜ ਮੈਂ ਪਹਿਲੀ ਵਾਰ ਤੁਹਾਨੂੰ ਚਾਹ ਬਣਾ ਕੇ ਪਿਆ ਰਹੀ ਹਾਂ।
ਹਾਂਜੀ, ਆਜੋ ਗਾਇਸ, ਫੋਨ ਤੇ ਕਰੋ।
ਤੇ ਬਾਕੀ ਦੇਖ ਲਓ ਟੇਸਟ ਕਿੱਦਾਂ ਲੱਗੂਗਾ, ਮੈਂ ਪਹਿਲੀ ਵਾਰ ਬਣਾਈ ਹੈ ਤੁਹਾਡੇ ਲਈ।
ਆਪਾਂ ਪੀ ਕੇ ਚੈੱਕ ਕਰਦੇ ਆ। ਆਜੋ ਗਾਇਸ, ਫਿਰ ਆਪਾਂ ਪੀ ਕੇ ਦੱਸਦੇ ਆ ਕਿੱਦਾਂ ਲੱਗੀ ਆਪਾਂ ਨੂੰ ਚਾਹ। ਮੈਨੂੰ ਲੱਗਦਾ ਸਵਾਦ ਹੋਊਗੀ ਜਿੱਦਾਂ ਇਹਨਾਂ ਨੇ ਬਣਾਈ ਆ।
ਹਾਂਜੀ ਹਾਂਜੀ, ਤੇ ਨਾ ਸਵਾਦ ਆਈ ਫੇਰ?
ਆਜੋ, ਕੋਈ ਨਾ, ਫਿਰ ਆਪਾਂ ਦੱਸ ਦਾਂਗੇ ਆਪਣੀ ਫੈਮਿਲੀ ਨੂੰ ਵੀ ਚਾਹ ਨਹੀਂ ਸਵਾਦ, ਉਹ ਤਾਂ ਚਾਹ ਸਵਾਦ ਹੀ ਹੋਊਗੀ।
ਠੀਕ ਹੈ ਜੀ, ਫਿਰ ਪੀਓ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਕੋਸ਼ਿਸ਼ ਕਰਦੇ ਹਾਂ ਤੁਸੀਂ ਸਾਰੇ ਘੈਂਟ ਹੋਵੋਗੇ।
ਸਫਾਈਆਂ ਕਰ ਲਈਏ
ਤੇ ਆਪਾਂ ਬਣਾਉਣੀ ਸੀ ਵੀਡੀਓ, ਇਹਨਾਂ ਨੇ ਸ਼ੀਸ਼ਾ ਸਾਫ਼ ਹੀ ਨਹੀਂ ਕੀਤਾ। ਹੁਣ ਇਹਨਾਂ ਨੂੰ ਕਿਹਾ ਤੁਸੀਂ ਸ਼ੀਸ਼ਾ ਸਾਫ਼ ਕਰੋ। ਹੁਣ ਪਹਿਲਾਂ ਸ਼ੀਸ਼ਾ ਸਾਫ਼ ਕਰੀ ਜਾਂਦੇ ਆ, ਦੇਖੋ ਫਿਰ ਚਮਕਾ ਦਿਓ।
ਤੇ ਅੱਜ ਆਪਾਂ ਰਿਪਲਾਈ ਦੇਣਾ ਸਾਰਿਆਂ ਨੂੰ
ਅੱਜ ਆਪਾਂ ਹੋਣਾ ਮਿੱਤਰੋ ਲਾਈਵ ਤੇ ਸਾਰਿਆਂ ਨੂੰ ਰਿਪਲਾਈ ਕਰਨਾ ਜਿੰਨੇ ਵੀ ਆਪਾਂ ਨੂੰ ਪਿਆਰ।
ਜਿਹੜੇ ਗੱਲ।
ਹਾਂ ਵੀ ਮਿੱਤਰੋ, ਸ਼ੀਸ਼ਾ ਹੋ ਗਿਆ ਆਪਣਾ ਸਾਫ਼। ਹੁਣ ਦੇਖੋ ਕੁਆਲਿਟੀ ਆ ਰਹੀ ਹੈ ਨਾ, ਪਹਿਲਾਂ ਕੁਆਲਿਟੀ ਨਹੀਂ ਆ ਰਹੀ ਸੀਗੀ। ਝਾੜੂ ਵੀ ਕੱਢ ਦੋ ਨਾਲ ਦੀ ਨਾਲ ਹੀ ਹੈ।
ਨਹੀਂ, ਝਾੜੂ ਮਾਰਿਆ ਸੀ ਜੇ ਛਿੱਟਾ ਪੈ ਗਏ ਪਾਣੀ ਦਾ।
ਚਲੋ ਮਿੱਤਰੋ, ਫਿਰ ਆਪਾਂ ਵੀਡੀਓ ਵੀਡੀਓ ਬਣਾਉਂਦੇ ਆ ਤੇ ਫਿਰ ਆਪਾਂ ਹੋਣਾ ਲਾਈਵ ਤੇ ਆਪਾਂ ਕਰਨਾ ਤੁਹਾਡਾ ਰਿਪਲਾਈ ਤੇ ਵਧੀਆ ਵਧੀਆ ਪੁੱਛੋ ਫਿਰ ਆਪਣੇ ਤੋਂ ਗੱਲਾਂ ਤੇ ਆਪਾਂ ਕਰਾਂਗੇ ਤੁਹਾਡਾ ਰਿਪਲਾਈ।
ਸਫਾਈ ਤਾਂ ਮੈਂ ਪਹਿਲੇ ਹੀ ਕਰ ਲਈ ਸੀ।
ਤੇ ਰੁਕ ਜਾਓ ਫਿਰ ਦਸ ਕੁ ਮਿੰਟ, ਫਿਰ ਆਪਾਂ ਆਉਂਦੇ ਹਾਂ ਲਾਈਵ। ਆ ਜਾਓ ਫਿਰ।
ਲੱਗੇ ਆਂ ਦੀਦੀ ਨੂੰ ਛੱਡਣ। ਸਾਡੀ ਫੈਮਿਲੀ ਹੋ ਗਈ ਰੈਡੀ। ਹਾਂਜੀ, ਰੈਡੀ ਹਾਂ, ਚੱਲੀਏ। ਆ ਜਾਓ, ਆ ਜਾਓ, ਆ ਜਾਓ, ਤੁਸੀਂ ਵੀ ਨਿਕਲ ਆਓ। ਤੁਹਾਡੇ ਬਾਰੇ ਹੋਣਾ ਹੀ ਅੱਜ।
ਹਾਂਜੀ,
ਚੱਲੀਏ।
ਚਲੋ। ਹਾਂ, ਹੁਣੇ ਪਾ ਗਿਆ।
ਹੋਰ।
ਝਾੜੂ ਵੱਲਦਾ ਪਿਆ ਸੀਗਾ ਤਾਂ ਕਰਕੇ।
ਭਰਾਵਾ ਹੌਲੀ ਚਲਾਈ।
ਆ ਗਏ ਆ ਗਏ, ਬੜਾ ਸ਼ਕਤੀਮਾਨ ਉਂਗਲ ਲਈ ਜਾਂਦਾ ਮੋਟਰਸਾਈਕਲ ਦਾ ਉਥੋਂ।
ਤੁਹਾਡਾ ਤੁਹਾਡਾ ਮੂਹਰੇ ਸੀ ਨਾ ਜੀ, ਸਾਡਾ ਤਾਂ ਪਿੱਛੇ ਹੀ ਸੀ।
ਇਹ ਕਹਿੰਦੀ ਬਾਈ ਤਾਂ ਸ਼ਕਤੀਮਾਨ ਉਂਗਲ ਲਈ ਜਾਂਦਾ ਮੋਟਰਸਾਈਕਲ।
ਹਾਂਜੀ
ਹੁਣ ਆਪਾਂ ਹੁਣ ਲੱਗੇ ਐਂਟਰ, ਆ ਜਾਓ ਮਿੱਤਰੋ। ਬਾੜੇ ਉਧਰ ਨਾ ਡੀਜੇ ਡੂਜੇ ਚੱਲੀ ਜਾਂਦੇ, ਘੈਂਟ ਕੰਮ ਲੱਗਦਾ ਨਾ ਮੈਨੂੰ ਉਧਰ।
ਬਾਹਲਾ ਖਲਾਰਾ ਪਿਆ ਪਿਆ ਮੇਰੇ ਮੇਰੇ ਬਿਨਾਂ ਤਾਂ ਐਂ ਹੋ ਗਿਆ।
ਚੱਲੇਗਾ ਚੱਲ।
ਨੱਚ ਕੇ ਆਓ, ਜਾਓ ਤੁਸੀਂ ਦੋਨੋਂ।
ਇੱਥੇ ਨਾ ਚੱਲਣਾ, ਬਾਜ ਆਈ ਤਾਂ ਜਾਂਦੀ ਹੈ।
ਤੇ ਹੁਣ ਆਪਾਂ ਆ ਗਏ ਸੀ ਕੋਠੇ ਤੇ ਤੇ ਵੀਡੀਓ ਸ਼ੂਟ ਕਰਨ ਲੱਗੇ ਆ ਜੀ। ਗਾਇਸ ਇੱਧਰ ਘੈਂਟ ਵਾਲਾ ਮਾਹੌਲ ਪੂਰਾ। ਮੈਨੂੰ ਮੇਰਾ ਤਾਂ ਇੱਥੇ ਆ ਕੇ ਬਾਹਲਾ ਜੀ ਲੱਗਦਾ।
ਆ ਯਾਰ
ਸਤਾਰਾਂ ਹਜ਼ਾਰ ਦੀ ਦੇ ਦੇਣਾ।
ਹਾਂ
ਸਤਾਰਾਂ ਹਜ਼ਾਰ ਤੇ ਨਾ ਕੀ ਕਹਿੰਦਾ ਜਣ।
ਬੁੱਕੇ
ਲੈ ਆ ਗਈ।
ਚਲੋ ਜੀ ਆ ਜਾਓ।
ਤੇ ਵਿਊ ਵਿਊ ਚੈੱਕ ਕਰੋ ਮਿੱਤਰੋ, ਬਹੁਤ ਘੈਂਟ ਵਿਊ ਆ।
ਬਣਾਈਏ ਜੀ
ਆਪਾਂ ਬਣਾਉਣੀ ਸੀ ਇੱਕ ਅੱਧੀ ਵੀਡੀਓ ਤੇ ਆਪਾਂ ਬਣਾ ਲਈਏ ਤੇ
ਵੀਡੀਓ ਸ਼ੂਟ ਕਰ ਲਈਏ ਹੁਣ ਜੀ ਆਪਾਂ।
ਹਾਂ ਨਾ ਆਪਾਂ ਵੀਡੀਓ ਸ਼ੂਟ ਕਰ ਲਈਏ।
ਹਾਂ
ਤੇ ਬਾਕੀ ਇੱਥੇ ਮਾਹੌਲ ਬਹੁਤ ਘੈਂਟ ਆ ਤੇ ਬਾਕੀ ਆਪ ਬਾਕੀ ਸਾਡੇ ਬਲੌਗ ਨਾਲ ਬਣੇ ਰਹੋ।
ਜੀ ਤਾਂ ਲੱਗ ਹੀ ਜਾਂਦਾ ਨਾ ਆ ਕੇ।
ਤੇ ਆਪਾਂ ਅੱਜ ਬਹੁਤ ਸਪੈਸ਼ਲ ਚੀਜ਼ ਤਿਆਰ ਕੀਤੀ ਅੱਜ, ਉਹ ਦਿਖਾਵਾਂਗੇ ਤੁਹਾਨੂੰ।
ਖਾਵਾਂਗਾ ਕੋਈ ਸਪੈਸ਼ਲ। ਅੱਛਾ
ਸਪੈਸ਼ਲ ਤਿਆਰ ਕੀਤੀ ਸਪੈਸ਼ਲ ਕਿਹੜਾ?
ਹਾਂਜੀ, ਇੱਕ ਵਾਰ ਆਪਾਂ ਵਿਊ ਦਿਖਾ ਦਿੰਨੇ ਆ। ਚੈੱਕ ਕਰੋ ਮਿੱਤਰੋ ਬਠਿੰਡੇ ਦਾ ਵਿਊ ਇੱਥੋਂ।
ਜਿਹੜਾ ਕੀ ਉਹਦੇ ਨਾਲ ਡਰੋਨ ਲੱਗ ਗਿਆ ਸੀ ਆ ਮੁਰਝਾ ਗਿਆ। ਦੇਖੋ ਗਾਇਸ, ਦੇਖੋ ਚੈੱਕ ਕਰੋ। ਅਸਲੀ ਤਾਂ ਲੈ ਕੇ ਆਉਣਾ ਸੀ ਨਾ।
ਚਲੋ ਮਿਲਦੇ ਆ ਫਿਰ ਆਪਾਂ ਅੱਗੇ, ਕਰ ਲਈ ਇੱਕ ਵੀਡੀਓ ਸ਼ੂਟ ਆਪਾਂ।
ਕਰ ਲਓ ਜੀ ਤੁਹਾਡਾ ਜੀਜੂ ਦਾ ਮੈਂ
ਨਮਕ ਜ਼ਿਆਦਾ ਪਾ ਦਿੰਦੇ ਮੈਗੀ ਚ ਨਾ।
ਦੇਖਿਓ ਪਤਾ ਉਹਨੂੰ ਬਿਮਾਰੀ ਲਾ ਦੇ।
ਨਹੀਂ ਨਹੀਂ, ਬਾਹਲਾ ਨਹੀਂ ਪਾਉਂਦੇ, ਮਤਲਬ ਐ ਲੱਗੇ ਉਹਨੂੰ ਤੇਜ਼ ਆ।
ਅੱਛਾ ਜੀ, ਦੇਖ ਲਓ ਫਿਰ ਅੱਜ ਜੀਜੂ ਨਾਲ ਪ੍ਰੈਂਕ ਕਰਨਾ ਕੋਈ।
ਹੂੰ
ਉਹ ਬੈਠੇ ਅੰਦਰ, ਚਲੋ ਕਰ ਲਓ ਫਿਰ।
ਚਲੋ ਕਰਦੇ ਆਪਾਂ।
ਹਾਂਜੀ, ਇਹ ਕਹਿੰਦੇ ਹੁਣ ਮੈਂ ਆਪਣੇ ਜੀਜੂ ਨਾਲ ਪ੍ਰੈਂਕ ਕਰਨਾ ਤੇ ਦੇਖਦੇ ਫਿਰ ਕੀ ਕਰਦੇ ਆ। ਤੇ ਬਾਕੀ ਦੀਪ ਦਾ ਰਿਐਕਸ਼ਨ ਦੇਖੋ ਕੀ ਹੋਊਗਾ। ਚਲੋ ਫਿਰ ਤੁਸੀਂ ਕਰੋ,
ਹੈਲੋ,
ਹਾਂਜੀ, ਬਸ ਦ- ਇੱਕ ਮਿੰਟ, ਮੈਂ ਚਾਹ ਪਾ ਕੇ ਦੇ ਆਵਾਂ।
ਬਸ ਆਉਣਾ ਥੋੜੇ ਕੁ ਟਾਈਮ ਨੂੰ। ਹੂੰ ਕਿਵੇਂ?
ਮੈਂ ਹੀ ਪਾ ਲੂੰਗੀ, ਤੁਸੀਂ ਤਾਂ ਰਹਿਣ।
ਅੱਛਾ ਠੀਕ ਹੈ।
ਹਾਂਜੀ, ਹੁਣ ਚਾਹ ਬਣ ਗਈ ਤਾਂ ਹੁਣ ਚੱਲ ਪਹਿਲਾਂ ਚਾਹ ਪਿਲਾਉਂਦੇ ਆ, ਫਿਰ ਦੂਸਰਾ ਕਰਾਂਗੇ ਪ੍ਰੈਂਕ। ਸਾਰੇ ਜਾਣੇ ਦੇਖਦੇ ਰਹੋ ਬਸ।
ਯਾਰ ਕਹਿੰਦੀ ਮੈਂ ਤਾਂ
ਥੋੜਾ ਜਿਹਾ ਬਚ ਕੇ ਰਹੋ, ਅੱਜ
ਕਿਉਂ?
ਕੁਛ ਅੱਛਾ ਹੋਣੇ ਵਾਲਾ ਹੈ।
ਮੇਰੇ ਭਰਾ ਮੇਰੇ ਨਾਲ ਆਏ ਕਿਵੇਂ ਨਾ ਲੈ
ਹੂੰ ਇਹਨਾਂ ਨੇ ਕੋਈ ਤੁਹਾਡੀ ਹੈਲਪ ਨਹੀਂ ਕਰਨੀ।
ਤੇਰਾ ਕਵਰ ਇੱਥੇ ਪਿਆ ਓਏ।
ਇਹ ਬਸ ਇੱਕ ਨਾਂ ਦੇ ਸਾਟੂ ਆ ਤੁਹਾਡੇ।
ਆ ਤੇਰਾ ਕਵਰ।
ਸਾਡੇ ਲੈ ਤੈਨੂੰ ਲਲਕਾਰੀ ਜਾਂਦੇ ਇੱਧਰ ਤੇਰੀ ਸਾਲੀ।
ਕੋਈ ਨਹੀਂ, ਕੋਈ ਨਹੀਂ, ਜਾਣਾ ਤਾਂ ਮੇਰੇ ਨਾਲ ਹੀ ਆ।
ਥੋੜਾ ਜਿਹਾ ਬਚ ਕੇ ਰਹੋ।
ਸਾਲਾ ਤੂੰ ਮੇਰੇ ਨਾਲ ਆਣਾ, ਇੱਕੋ ਦੱਸ ਦੇ ਮਾੜਾ ਜਿਹਾ, ਮੇਰੇ ਨਾਲ ਆਣਾ ਬਸ। ਇਹ ਡਰਦੇ ਡਰਦੇ ਨਹੀਂ ਚੱਕ ਦਾਂਗੇ ਫੱਟੇ ਸਾਡੇ ਲੈ
ਹੂੰ
ਹੋਰ
ਕੇ।
ਤੇਰੇ ਤੂੰ ਮੇਰੇ ਨਾਲ ਆ ਨਾ?
ਪਤਾ ਨਹੀਂ ਮੈਂ ਤਾਂ ਕਿਹਦੇ ਨਾਲ।
ਜਿਹੜੇ ਹਿਸਾਬ ਨਾਲ ਦੀਦੀ ਸਾਡੇ ਕੋਲ ਬੈਠੀ, ਸਾਡੇ ਨਾਲ ਬੈਠੀ ਆ।
ਨਾਲ ਤੇ ਤੇਰੇ ਹੁਣ ਕੋਈ ਵੀ ਨਹੀਂ ਇਸ ਟਾਈਮ, ਨਾਲ ਤੇਰੇ ਕੋਈ ਵੀ ਨਹੀਂ।
ਹੈ ਕੌਣ? ਤੇਰੇ ਤੁਸੀਂ ਮੇਰੇ ਨਾਲ ਆ ਨਾ?
ਉਹ ਵੀ ਤੇਰੇ ਨਾਲ ਨਹੀਂ।
ਆ ਵੇ, ਦੇਖੋ ਦੇਖੋ ਦੀਦੀ, ਤੁਸੀਂ ਹੈਗੇ ਨਾ?
ਕਿੰਨੇ ਗਿਆ?
ਬਸ ਇਹ ਤੂੰ ਮੈਨੂੰ ਕਿਹਾ ਉਹਨੇ, ਤੁਹਾਨੂੰ ਨਹੀਂ ਕਿਹਾ ਜੀ।
ਉਹ ਦੇਖ ਲੈ, ਮੇਰੇ ਕੰਨੀ ਕਹਿੰਦੀ ਹੈ, ਮੇਰੇ ਕੰਨੀ ਉਂਗਲ ਕੀਤੀ ਹੈ। ਉਂਗਲ ਦੇਖ ਲੈ ਕਿੱਧਰ ਜਾਂਦੀ ਆ। ਆ ਦੇਖੀ ਉਂਗਲ ਕਿੱਧਰ ਜਾਂਦੀ, ਹੁਣ ਦੇਖ ਕਿੱਧਰ ਜਾਂਦੀ ਹੈ।
ਤੁਹਾਨੂੰ ਨਾਲ।
ਓ ਤੁਹਾਨੂੰ ਨਾਲ ਇਹ ਤੂੰ ਇਹ ਤੂੰ ਤੇਰੀ ਤਾਂ ਮੇਰੇ ਨਾਲ ਆ, ਹੁਣ ਬਚ ਕੇ ਰਹੋ। ਫਿਰ ਤੇਰੇ ਪਾਤਾ ਨਮਕ ਕਰਤਾ ਪ੍ਰੈਂਕ, ਕਿੰਨਾ ਕੁ ਪਾਤਾ? ਡੱਬਾ ਖਾਲੀ ਕਰਤਾ ਦਿੱਤਾ ਤੁਸੀਂ ਨੂਨ ਦਾ।
ਦੋ ਚਮਚ।
ਹੂੰ ਦੇਖਿਓ, ਐ ਕਾਹਤੋਂ ਕਰਦੇ ਮੇਰੇ ਹਸਬੰਡ ਨਾਲ?
ਪਹਿਲਾਂ ਆਪਾਂ ਚਾਹ ਲੈ ਜੀ।
ਅੱਛਾ ਜੀ, ਚਲੋ
ਲੈ ਉਹ ਸਹੀ ਹੋ ਕੇ ਬੈਠੋ। ਵੇਖੀ ਮੋਟਾ।
ਸਹੀ ਹੋ ਕੇ ਬੈਠੋ। ਕੌਣ ਦੱਸੋ
ਜਵਾਕਾਂ
ਤੁਹਾਡੇ ਬਚਪਨ ਦੀ ਫੋਟੋ?
ਸੋਨੂ, ਆ ਕੋਲੀ ਸਪੈਸ਼ਲ ਦੀ।
ਸੋਨੇ ਦੀ ਫੋਟੋ ਕਿੱਥੇ ਦੀ ਹੈ ਜੀ?
ਮੋਦੀ।
ਤੁਹਾਡੇ ਤੁਹਾਡੇ ਬਚਪਨ ਦੀ ਫੋਟੋ ਆ।
ਅੱਛਾ, ਮੋਤੀ ਦੀ ਆ ਤੇ ਮਹਾਰਾਜ ਦੀ ਹੈ ਨੀ।
ਆ ਲਓ।
ਲੋ ਗਾਇਸ, ਆਪਣੀ ਮੈਗੀ ਹੋ ਗਈ ਰੈਡੀ, ਹੁਣ ਆਪਾਂ ਟੇਸਟ ਕਰਾਂਗੇ।
ਮੇਰੀ ਦੇਖ ਲੈ ਬਈ, ਮੇਰੀ ਫੋਟੋ ਦੇਖ ਲੈ।
ਫਿਰ ਮੈਂ ਕਿਤੇ ਚਮਚਾ ਲਾ ਕੇ ਦੱਸੋ ਕਿੱਦਾਂ ਲੱਗੀ।
ਟਰਾਈ ਤਾਂ ਕਰੋ ਕਿਵੇਂ ਬਣੀ ਆ।
ਇਹ ਤਾਂ ਗੜਬੜ ਲੱਗ ਰਹੀ ਹੈ ਮੈਨੂੰ ਇਹ 'ਚ ਮੈਗੀ 'ਚ ਕੋਈ ਯਾਰ।
ਮੈਨੂੰ ਆਪ ਲੱਗ ਰਹੀ ਹੈ।
ਜਿਹੜੇ ਹਿਸਾਬ ਨਾਲ ਆਪਣੇ ਕੋਲ ਦੇ ਇਹਨਾਂ ਨੇ ਅੱਡ ਕੱਢ ਕੇ ਰੱਖਤੀ ਆ ਤਿੰਨੇ।
ਮੈਨੂੰ ਆਪ ਲੱਗ ਰਹੀ ਹੈ। ਨਹੀਂ ਨਹੀਂ, ਐਵੇਂ ਲੱਗਦਾ ਤੁਹਾਨੂੰ। ਆ ਵੇ ਆ ਚੱਕ ਲੋ, ਸ਼ੱਕ ਲੱਗਦਾ।
ਨਹੀਂ ਐ ਤਾਂ ਯਕੀਨ ਆ ਤੁਹਾਡੇ ਤੇ।
ਫਿਰ ਖਾਓ ਖਾਓ।
ਕਿਹੜੀ ਤੁਹਾਡੀ ਫੋਟੋ ਆਹ?
ਕਿਤੇ ਫਿਰ ਦੱਸੋ ਫਿਰ।
ਹੁਣ ਆਪਾਂ ਵਾਈਟ ਖਾਣ ਲੱਗੇ ਆ, ਖਾਣੀ ਖਾ ਕੇ।
ਖਾ ਤਾਂ ਲਓ।
ਹੂੰ ਕਿਉਂ ਡਰਦੇ ਹੋ? ਕੁਛ ਨਹੀਂ ਹੋਇਆ।
ਹੂੰ
ਓ ਪ੍ਰੈਂਕ ਹੋ ਗਿਆ, ਨੂਣ ਵੱਧ ਪਤਾ।
ਸੱਚੀ ਬਾਹਲਾ ਨਮਕ ਆਇਆ ਤਾਂ ਯਾਰ, ਬਾਹਲਾ ਨਮਕ ਪਾਇਆ
ਖਾਓ ਖਾਓ।
ਲੈ
ਧੱਕਾ ਕਰ ਗਿਆ ਗਾਇਸ ਅੱਜ ਆਪਣੇ ਨਾਲ। ਥੋੜਾ ਨੂਨ ਹੀ ਬਾਹਲਾ ਇਹਦੇ ਚ।
ਫਿਰ ਕੀ, ਇੰਨਾ ਇੰਨੀ ਟੇਸਟੀ ਮੈਗੀ ਬਣਾਈ ਹੈ ਨਾ, ਤੁਹਾਨੂੰ ਲੱਗੀ ਆ ਲੈ ਸ਼ੰਟੀ ਨੇ ਬਣਾਈ।
ਕੋਈ ਨਾ, ਖਾ ਲਾਂਗੇ।
ਗਾਇਸ, ਬਾਹਲਾ ਨਮਕ ਆ, ਧੱਕਾ ਕਰ ਗਿਆ ਆਪਣੇ ਨਾਲ ਨਾ।
ਤੇ ਫਿਰ ਕੀ ਲੱਗਦਾ, ਸਾਲੀ ਦਾ ਫਿਰ ਇੰਨਾ ਹੱਕ ਬਣਦਾ ਹੀ ਆ।
ਸਹੀ ਗੱਲ ਆ।
ਕਿਉਂ, ਸਹੀ ਕਹਿਣਾ।
ਆਪੇ ਦੇਖ ਆ ਗਿਆ।
ਹਾਂ ਦੇ ਉਹ ਮੇਰੇ ਬਾਈ ਨੂੰ ਪਤਾ ਲੱਗ ਗਿਆ ਕਹਿੰਦਾ ਹਾਂ ਕਹਿੰਦਾ।
ਤੁਸੀਂ ਬਣਾਈ ਆ ਫਿਰ, ਮੈਂ ਤਾਂ ਨਹੀਂ ਬਣਾਈ। ਪਾਇਆ ਤਾਂ ਤੁਸੀਂ ਨਾ।
ਚਲੋ
ਹਾਂਜੀ, ਤੇ ਆਪਾਂ ਦੀਪਣਾ ਕਰਤਾ ਸੀ ਪ੍ਰੈਂਕ ਤੇ ਵਿਚਾਰੇ
ਨਾ।
ਹੁਣ ਮੈਂ ਹੁਣ ਮੈਂ ਇਹ
ਹੋਰ ਹੀ ਮੂੰਹ ਕਰ ਰਹੇ ਆ।
ਲੈ, ਇਹਨਾਂ ਦਾ ਪ੍ਰੈਂਕ ਹੋ ਗਿਆ ਹੁਣ।
ਮੈਗੀ ਇਹਨਾਂ ਨੂੰ ਖਵਾਉਣੀ ਹੈਗੀ।
ਜ਼ਿਆਦਾ ਦੰਦ ਨਿਕਲਦੇ ਆ।
ਆ ਖਾ ਕੇ ਦੇਖ।
ਲੱਗੂ ਪਤਾ।
ਹੁਣ ਆਉਣਾ। ਹਾਂ ਸਰ, ਲੈ ਹੁਣ ਦੱਸ ਕੀ ਕਹਿਣਾ ਸੀ ਯਾਰ।
ਮੈਂ ਤੈਨੂੰ ਇੱਕ ਗੱਲ ਦੱਸਦਾ ਸੀ, ਮੈਂ ਬੰਦਾ ਗੁੱਸਾ ਕਰ ਦੂਗਾ, ਮੈਂ ਕਿਹਾ ਰਹਿਣ ਹੀ ਦੇ ਯਾਰ।
ਅੱਛਾ, ਨਹੀਂ ਗੁੱਸਾ ਕਰਦਾ, ਦੱਸ ਦੇ। ਆ ਘਰ
ਨਹੀਂ ਕਰਦੇ, ਦੱਸ ਦੇ।
ਰਾਤ ਰਾਤ ਬਣਾਇਆ ਸੀ ਮੁਰਗਾ ਤੇ ਉਹ ਵਧੀਆ ਬਣਨ ਲੱਗ ਗਿਆ ਸੀਗਾ, ਲਿਆ ਕੇ ਠੰਡਾ ਪਾਣੀ ਪਾ ਤਾ ਤੇ ਉਹ ਬਣ ਗਿਆ ਸਾਲਾ ਚੀੜਾ ਲਾ ਖਾਦਾ।
ਘਰ ਦੇ ਬੰਦੇ ਬੈਠੇ ਸਾਰੇ, ਆ ਦੇਖੋ ਘਰ ਦੇ ਬੰਦੇ। ਅੱਛਾ ਠੀਕ ਹੈ।
ਪਾਣੀ ਅਲੱਗ ਹੋ ਗਿਆ, ਮਸਾਲਾ ਅਲੱਗ ਹੋ ਗਿਆ, ਨਾ ਉਹਦਾ ਪੀਸ ਅਲੱਗ ਹੋ ਗਏ।
ਨਹੀਂ ਪਤਾ, ਤੜਕਾ ਤਾਂ ਇਹਨਾਂ ਨੇ ਲਾਇਆ ਸੀਗਾ ਹਨਾ?
ਕਿਹਨੇ ਕੀਤਾ ਸਭ ਕੰਮ ਇਹ?
ਨਹੀਂ, ਤੜਕਾ ਇਹਨਾਂ ਨੇ ਲਾਇਆ ਸੀ, ਠੀਕ ਹੈ? ਕਾਹਲੀ ਕਰੀ ਗਏ, ਛੇਤੀ ਬਣੇ, ਛੇਤੀ ਬਣੇ, ਮੈਂ ਪਾਣੀ ਪਾਤਾ ਵਿੱਚ।
ਅੱਜ ਤਾਂ ਬਾਹਰ ਹੀ ਵਗ ਗਏ ਸੀ, ਦੁਕਾਨ ਤੇ ਵਗ ਗਏ ਸੀ।
ਕਿਹਨੇ ਕੀਤਾ ਸਭ ਕੰਮ ਇਹ?
ਆ ਬੇਟਾ।
ਚਲੋ ਕੋਈ ਨਾ, ਹੋ ਜਾਂਦਾ
ਰਾਤ ਦੀ ਰੋਟੀ ਨਹੀਂ ਖਾਧੀ, ਸਵੇਰੇ ਜਾ ਕੇ ਖਾਧੀ। ਆਏ
ਹੋ ਜਾਂਦਾ, ਚੱਲ ਕੋਈ ਚੱਕਰ ਨਹੀਂ।
ਮੈਂ ਗੁੱਸਾ ਨਾ ਕਰ, ਮੈਂ ਤਾਂ ਨਹੀਂ ਯਾਰ।
ਨਹੀਂ ਯਾਰ, ਤੇਰੇ ਗੁੱਸੇ ਕੀ ਗੱਲ,
ਗੁੱਸਾ ਤਾਂ ਆ ਗਿਆ ਬਈ ਹੁਣ ਮੈਨੂੰ।
ਕੰਨਾਂ ਚੱਲਦੇ ਆ।
ਆ ਗਿਆ, ਚੱਲ ਹੁਣ ਕਰੀ ਚੱਲ ਭਾਈ।
ਗੁੱਸਾ ਆ ਗਿਆ।
ਟੇਕੂ ਦੇਖ ਲੈ ਡੈਡੀ ਕੀ ਕਹਿੰਦਾ ਤੇਰਾ।
ਸੌਸ ਲਿਆ ਸੀ ਉਹ।
ਘੈਂਟ ਬਣੀ ਹੈ ਨਾ ਮੈਗੀ? ਮੈਗੀ ਘੈਂਟ ਬਣੀ ਬਾ। ਥੋੜਾ ਜਿਹਾ ਨਮਕ ਇਹਨਾਂ ਨੇ ਨਾ
ਲੈ ਲਓ ਚੱਕ ਕੇ।
ਮਸਾਲਾ ਗਏ ਬਈ।
ਪ੍ਰੈਂਕ ਕਰਤਾ ਸੀ ਥੋੜਾ ਜਿਹਾ। ਹਾਂਜੀ, ਤੇ ਆਪਾਂ ਨੇ ਪ੍ਰੈਂਕ ਹੋ ਗਿਆ, ਤੁਹਾਨੂੰ ਪਤਾ ਹੀ ਹੈ।
ਚੱਲ
ਤੇ ਨਮਕ ਬਹੁਤ ਸੀ, ਹੋਰ ਹੀ ਅਜੀਬ ਜਿਹਾ ਹੋਈ ਜਾਂਦਾ ਗਾ, ਤੁਸੀਂ ਵਧੀਆ ਨਹੀਂ ਕੀਤਾ।
ਓ
ਹੁਣ ਆਪਾਂ ਕਿੱਥੇ ਚੱਲੇ?
ਆ ਲੈ ਫੜ।
ਦੂਜੀ ਦੀਦੀ ਘਰੇ। ਹੁਣ ਆਪਾਂ ਚੱਲੇ ਹਾਂ ਦੂਜੀ ਦੀਦੀ ਦੇ ਘਰੇ, ਤੇ ਆਜੋ ਮਿੱਤਰੋ, ਫਿਰ ਤੁਹਾਨੂੰ ਦੂਜੀ ਦੀਦੀ ਨਾਲ ਮਿਲਾਉਂਦੇ ਆ।
ਮੁੱਛਾਂ ਤਾਂ ਨਹੀਂ ਲੱਗਣਾ ਕੋਈ।
ਆਜੋ ਫਿਰ। ਹਾਂ ਵੀ ਮਿੱਤਰ, ਹੁਣ ਆਪਾਂ ਚੱਲੇ ਆ ਹੌਲੀ ਹੌਲੀ, ਡਰਦੇ ਡਰਦੇ।
ਕਿਉਂ ਡਰਦਾ ਡਰਦਾ? ਉੱਧਰ ਨੀ ਪਤਾ ਹੁੰਦਾ, ਉੱਧਰ ਹੀ ਹੋਇਆ ਸੀਗਾ।
ਅੱਛਾ ਆਇਆ ਸਾਡੇ ਲੈ, ਆ ਜਾ ਆ ਜਾ। ਮੌਸਮ ਉਹ ਦੇਖਿਓ ਲੱਗਿਆ ਕਿੰਨਾ ਘੰਟਾ, ਦੇਖਿਓ ਵਿਊ ਕਿੰਨਾ ਘੰਟਾ, ਚੈੱਕ ਕਰੋ।
ਹੂੰ, ਬਹੁਤ ਘੈਂਟ ਵੀ ਬਣੀ। ਸਤਿ ਸ਼੍ਰੀ ਅਕਾਲ ਵੀਰੇ।
ਮੈਂ ਦੂਰ ਹੀ
ਹਾਏ ਓਏ, ਮੈਂ ਰਹਿ ਗਈ।
ਤੂੰ ਰਹਿ ਜਾ ਫਿਰ।
ਮੈਂ ਤਾਂ ਆਪ ਰਹੀ। ਹੋਰ ਠੀਕ ਆ ਦੀਦੀ? ਚਲੋ ਮਿੱਤਰੋ, ਹੁਣ ਆਪਾਂ ਚੱਲਦੇ ਅੰਦਰ, ਆ ਜਾਓ ਫਿਰ।
ਆ ਗਏ ਬਾਈ।
ਆਜੋ ਭਈ, ਆਜੋ ਭਈ, ਮਾਛੀ
ਚਲੋ ਸਰ ਚਲੋ।
ਮਾਛੀ ਝੜੀ ਚਲੀ। ਉਹ ਲੁਕਾ ਫਿਰਦੇ ਆ ਓਏ। ਹਲੋ ਪ੍ਰੈਂਕ ਕਰ ਲਓ ਹੁਣ ਇਹਨਾਂ ਨੇ ਵੀ।
ਇੱਧਰ ਆ ਗਏ ਜਿਹੜੇ ਪ੍ਰੈਂਕ ਕਰਨਾ ਉਹ ਆਪਣੇ ਨਾਲ
ਮੈਨੂੰ ਲੱਗਾ ਡਰਾਉਂਦੇ ਸੀਗੇ
ਕਿੱਥੇ ਆ ਓਏ?
ਉਹ ਖੜੇ।
ਲੁਕੇ ਬੈਠੇ ਆ ਓਏ।
ਇਹ ਜਾਦੂ ਵਰਗੀ ਲੱਗਦੀ ਨਾ ਨਿੱਕੀ। ਮੈਂ ਛੋਟਾ ਰਿਤਿਕ ਰੋਸ਼ਨ ਦੀ ਮੂਵੀ।
ਚਲੋ ਬਈ ਆ ਜਾਓ।
ਉਹ ਨਾ ਬਣਾ ਲਾ ਵੀਰਾ ਹੋਰ। ਚਾਹ ਨਹੀਂ ਲਾਈ।
ਬਣਾ ਲਓ ਦੀਦੀ, ਇਹਨਾਂ ਨੇ ਊਂ ਵੀ ਸਵਾਦ ਨਹੀਂ ਬਣਾਈ ਸੀ।
ਅਸੀਂ ਤੁਸੀਂ ਗੱਲਾਂ ਕਰ ਲਓ, ਅਸੀਂ ਕੋਠੇ ਤੇ ਜਾਂਦੇ ਆ।
ਓਏ ਹਾਂ ਕੀ ਆ?
ਬੋਣੇ, ਸਤਿ ਸ਼੍ਰੀ ਅਕਾਲ। ਮੇਰੇ ਬੋਣੀ।
ਬਾਏ।
ਪਤੰਗ ਬਣਾਉਂਦਾ ਸੀ ਸੋਹਣਿਆ ਓਏ।
ਹਾਂ।
ਉਹ
ਇਹ ਹੱਥ
ਦੇਖੀ। ਹਾਂ ਵੀ ਮਿੱਤਰੋ, ਆਪਾਂ ਪਹੁੰਚ ਗਏ ਦੀਦੀ ਕੋਲੇ ਤੇ ਵਿਊ ਚੈੱਕ ਕਰ ਲਓ ਤੁਸੀਂ। ਤੁਸੀਂ ਕੀ ਲੈ ਕੇ ਆਏ? ਆਪਣੇ ਪਤੰਗ ਹੋ ਰਿਹਾ ਰੈਡੀ ਦੇਸੀ ਤਰੀਕੇ ਨਾਲ ਲੜ ਲੈ।
ਹਾਂ,
ਆਹ ਦੇਖੋ, ਆਪਾਂ ਵੀ ਛੋਟੇ ਹੁੰਦੇ ਸੀ, ਬਸ ਇਹ ਚ ਡੱਕਾ ਆ ਪਾ ਕੇ ਨਾ ਇਹਦੇ ਚ।
ਲਓ ਵੀ ਪੱਟੋ ਲੱਗ ਗਿਆ ਪਤੰਗ।
ਚੱਲੀ ਉੱਪਰ।
ਚੇਪੀ ਘੱਟ ਹੈ
ਸੁੱਤਾ ਪਿਆ ਉੱਠਿਆ ਓਏ?
ਟੀਵੀ ਵਿੱਚ।
ਆਇਆ ਪਤਾ ਜਾ। ਹੁਣ ਆਪਾਂ ਚੱਲੇ ਉੱਪਰ, ਆ ਜਾਓ।
ਬਾਈ ਮਰ ਕਿਆ ਮਿਲੇ।
ਉਹ ਤਾਂ ਉੱਪਰੋਂ ਕਰਨ ਗਏ ਆ।
ਮੇਰੀ ਪਾਪਾ ਪਾਪਾ ਵਿਊ ਚੈੱਕ ਕਰੋ ਗਾਇਸ,
ਆਇਆ ਬਾਹਰ ਤਾਂ ਆਇਆ ਯਾਰ, ਬਾਹਰ ਤਾਂ ਬਾਹਰ ਹੀ ਬਾਹਰ ਤਾਂ ਆਇਆ ਯਾਰ।
ਆ ਵੀ ਮਿੱਤਰੋ, ਆਪਣਾ ਕਰੋ ਬਠਿੰਡੇ ਦਾ ਵਿਊ ਚੈੱਕ, ਕਿੱਦਾਂ ਦਾ ਮਾਹੌਲ ਸ਼ਾਲ ਆ।
ਆਓ ਮੜੇ
ਆ ਜਾ
ਮੈਨੂੰ ਲੱਗਿਆ ਬੱਬੂ ਫਿਰਦਾ ਗਾ।
ਕੱਲਮ ਕੱਲੀ
ਆ ਜਾ।
ਉਹ ਦੇਖੀ,
ਕਿੱਥੇ? ਉਹ ਦੇਖੋ, ਸਾਨੂੰ ਲੱਗਿਆ ਕਿਤੇ ਬੱਬੂ ਆ ਆਪਣਾ ਯਾਰ।
ਜਮੀ ਉਹਦੇ ਵਰਗਾ, ਉਹਦੇ ਵਰਗਾ ਲੱਗਦਾ ਨਾ।
ਆਪਣਾ ਰਾਹੁਲ ਹੈ।
ਉੜਦਾ ਨਹੀਂ ਇਹ।
ਮਾਹੌਲ ਸ਼ਾਲ ਚੈੱਕ ਕਰੋ ਮਿੱਤਰੋ, ਵਿਊ
ਦੰਦੀ ਬਣਾਇਆ ਮਾਂ ਚੱਕ ਜੂ।
ਜਿਹਨੇ ਤੋਤਾ ਲੈ ਕੇ ਜਾਣਾ ਲੈ ਜਾਓ ਗਿਫਟ।
ਹਾਂਜੀ, ਕਿੱਦਾਂ ਲੱਗਿਆ ਫਿਰ ਵਿਊ?
ਗਿਫਟ ਲੈ ਕੇ ਜਾਣਾ, ਗੂੰਗਾ ਹੈ ਤਾਂ।
ਵਿਊ ਸਿਰਾ।
ਆਪਾਂ ਵੀ ਇੱਥੇ ਕੋਠੇ ਲੱਗੇ।
ਗੂੰਗਾ ਜਿਹਨੇ ਦੰਦੀ ਦੁੰਦੀ ਵੱਡੀ ਸਾਨੂੰ ਨਾ ਕਹੀਓ।
ਗਿਫਟ ਲੈਣਾ, ਗਿਫਟ ਤੋਤਾ।
ਗਿਫਟ ਲੈ ਜਾਓ ਤੋਤੇ ਦਾ।
ਨਹੀਂ ਜੀ,
ਇਹਦਾ ਨਾਂ ਕੀ ਹੈ ਬਈ?
ਇਹਦਾ ਨਾਮ ਮਿੱਠੂ ਆ।
ਮਿੱਠੂ। ਸਾਰਿਆਂ ਦਾ ਨਾਂ ਮਿੱਠੂ ਹੀ ਹੁੰਦਾ ਤੋਤਾ ਦਾ।
ਇਹਦਾ ਨਾਂ ਹੈਗਾ ਅਰਾਰੋਟ
ਸਾਰੇ ਤੋਤਾਂ ਦਾ ਨਾਂ ਮਿੱਠੂ ਕਾ ਹੁੰਦਾ?
ਬਹਿ ਜਾਓ, ਆ ਜਾਓ ਉਰੇ ਬਹਿ ਜਾਓ।
ਆਇਆ ਬਾਹਰ ਤਾਂ ਆਇਆ।
ਨਹੀਂ ਆਉਂਦਾ,
ਪੂਰੇ ਦਾ ਸਾਈਡ ਹੋ ਮੇਰੀ ਆਊਗਾ।
ਨਹੀਂ, ਬਾਹਰ ਨਹੀਂ ਆਉਂਦਾ।
ਹਾਂ, ਦੇਖ ਲੈ।
ਥੱਲੇ ਰੱਖ ਦੇ।
ਕੀ ਹੈ?
ਹੁਣ ਆਊਗਾ ਬਾਹਰ।
ਹੁਣ ਆਊਗਾ ਬਾਹਰ।
ਜੀ। ਆਪਾਂ ਵੀ ਇੱਥੇ ਕੋਠੇ ਲੱਗੇ।
ਲੈ ਲੈਨੇ ਸੀ, ਪੁੱਛ ਲੈਂਦੇ।
ਪੁੱਛ ਲੈ ਦੀਦੀ ਨੂੰ ਪਹਿਲਾਂ।
ਆਈ ਡੈਕ ਪੀ
ਦੀ ਤਾਂ ਦਵਾ ਦੂਗੀ ਹਨਾ ਵੀ ਦੀਦੀ, ਲੈ ਨਾਲ ਭਲਾ।
ਆ ਗਿਆ, ਆ ਗਿਆ, ਆ ਗਿਆ, ਬਾਹਰ ਆ ਗਿਆ, ਆ ਗਿਆ।
ਆਪਾਂ ਤਾਂ ਉਹਨੂੰ ਫੋਨ ਹੀ ਕਰਨਾ ਦੀਦੀ ਨੂੰ, ਦਵਾ ਦੂਗੀ।
ਹਾਂ,
ਸਹੀ ਗੱਲ ਹੈ।
ਇੱਥੋਂ ਰਿਆ ਰਿਆ ਯਾਰ।
ਲੈ ਓਏ, ਦੋਨੇ ਕਾਕੇ ਕਾਕੇ ਖੇਡ ਲੋ। ਤੈਨੂੰ ਵੀਰਾ
ਆਈ ਪਤਾ
ਏਕਮ ਓਏ।
ਇੱਕ ਮਾਂ ਮੱਛਰ ਬੁਲਾਈ ਜਾਂਦਾ ਪੁੱਟੂ, ਮੱਛਰ ਨੂੰ ਕਹ ਹੈਲੋ।
ਆਹ ਕਿਹੜਾ ਲਾਈ ਬੈਠਾ?
ਇਹਦੇ ਇੱਕ ਹੀ ਨੈਟ ਤਾਂ ਹੈ ਨਹੀਂ ਇਹਦੇ ਫੋਨ 'ਚ, ਇੱਕ ਹੀ ਗਾਣਾ ਲਾਈ ਬੈਠੀ ਹੈ ਬਸ, ਤੜਕੇ ਦੀ ਲੱਗਿਆ ਪਿਆ।
ਇਹ ਇਹਨਾਂ ਦੇ ਲਾ। ਅੱਛਾ,
ਹੁਣ ਇਹਨੇ ਲੜਾਈ ਹੋ ਗਈ ਸੀ ਇਹਦੇ ਜਵਾਕ
ਹੈਲੋ ਹੈਲੋ
ਕਿਹਦੀ
ਹਾਈ ਹੈਲੋ ਕਰਤੀ ਮੱਛ ਨੂੰ, ਹਾਈ ਹੈਲੋ ਕਰਤਾ ਮੱਛ
ਹੈਲੋ ਹੈਲੋ ਕਰ।
ਰੁਮਾਲ ਹੈਗਾ
ਅ ਅ ਅ ਅ
ਹੈਲੋ ਹੈਲੋ ਹੈਲੋ।
ਹੂੰ ਇਹਦੇ ਕੋਲੇ ਕਿਤੇ ਰੁਮਾਲ ਹੈਗਾ।
ਚੱਲ ਚੱਲ। ਇਹ ਠੀਕ ਹੈ, ਠੀਕ ਹੈ, ਚੱਲ ਆ ਟਿਕਣੋ।
ਕੀ ਕਰਨਾ ਤੁਸੀਂ?
ਇਹ
ਤੇਰੇ ਕੋਲ ਹੈਗਾ?
ਕੀ ਕਰਨਾ?
ਕੀ ਕਰਨਾ?
ਚਾਹੀਦਾ
ਨਲੀ ਪੂੰਝਣੀ ਹੈ।
ਇੱਕੋ ਦੀ ਨਾਲੀ ਪੂੰਝਣੀ ਕਿੱਥੇ ਆ?
ਕੀ ਰਮਾਲ ਲੈਣਾ?
ਇੱਕੋ ਦੀ ਨਾਲੀ।
ਉਹ ਵੀਰੇ ਕੋਲ ਹੈਗਾ, ਵੀਰੇ ਕੋਲ ਹੈਗਾ।
ਰਹਿਣ ਦੇ, ਖਰਾਬ ਹੋ ਜਾਊਗਾ ਤੇਰਾ।
ਮੈਂ ਤਾਂ ਫੋਨ ਫਾਨੀ ਪੂੰਝਣਾ ਹੁੰਦਾ।
ਤੇ ਫੇਰ ਕੀ ਖਰਾਬ ਹੋ ਜੂਗਾ ਤਾਂ ਤੋਤਾ ਚੱਕਣਾ ਹੈ।
ਇਹ ਤੋਤਾ ਚੱਕਣਾ ਹੋਣਾ ਇਹਨੇ ਹਨਾ।
ਤੋਤਾ ਚੱਕਣਾ
ਨਹੀਂ, ਦੰਦੀ ਬਸ ਦੰਦੀ ਵੱਢੂਗਾ ਵੀਰੇ, ਉਹ ਬਹੁਤ ਤਿੱਖੀ।
ਹੁਣ ਤੋਤੇ ਨਾਲ ਆਉਣ ਲੱਗਿਆ ਪ੍ਰੈਂਕ।
ਲੈ ਮੈਂ ਹੀ ਫੜ ਲੂੰ ਇਹਨੂੰ।
ਜਾਨਵਰ ਨੂੰ ਤੰਗ ਨਹੀਂ ਕਰਨਾ,
ਨਾ ਨਾ ਫੜ ਕੇ ਦਿਖਾਵਾਂ।
ਜਾਨਵਰ ਨਹੀਂ, ਪੰਛੀ ਆ।
ਤੰਗ ਥੋੜੀ ਕਰਦੇ ਆ।
ਜਾਨਵਰ ਨਹੀਂ, ਇਹ ਪੰਛੀ ਆ।
ਨਾ ਫੜ ਕੇ ਦਿਖਾਵਾਂ ਤੈਨੂੰ।
ਪੰਛੀ ਨੂੰ ਤੰਗ ਨਹੀਂ ਕਰਨਾ।
ਅੱਛਾ,
ਮੈਨੂੰ ਤਾਂ ਕਰਦੇ ਰਹਿੰਦੇ, ਹੁਣ ਤਾਂ ਨਾ ਤੰਗ ਕਰੋ।
ਕਿੱਧਰ ਗਿਆ?
ਆ ਗਏ ਉਧਰ ਆ ਗਏ।
ਪਾਪੀ
ਉਹ ਰਿਹਾ ਵਿਚਾਰਾ ਨੀਚੇ ਆ ਨਹੀਂ ਰਿਹਾ।
ਆਲਾ
ਐ ਉਹ ਬਚ ਗਿਆ।
ਉੱਡਦਾ, ਉੱਡਣ ਦੀ ਕੋਸ਼ਿਸ਼ ਕਰਦਾ। ਕਿੰਨੇ ਦਿਨਾਂ ਬਾਅਦ ਬਾਹਰ।
ਖੜ ਜਾ ਵੀਰੇ, ਮੈਂ ਫੜ ਕੇ ਦਵਾਂ। ਇੱਕ ਤੋਤਾ ਹੀ ਨਹੀਂ ਫੜਿਆ ਜਾਂਦਾ। ਚੱਲ
ਨਾ ਅਸੀਂ ਪੱਟ ਦੂਗਾ।
ਹਾਂਜੀ, ਨਹੀਂ ਕਰ ਰਹੇ ਤੰਗ, ਥੋੜੀ ਕਰ ਰਹੇ, ਖੇਡ ਰਹੇ ਆ।
ਬਸ ਤੰਗ ਨਾ ਕਰੋ। ਉੱਥੇ ਦੀਦੀ ਖੇਡ ਰਹੇ ਹੋ, ਉਹ ਖੇਡਦਾ ਪਿਆ ਨੀ।
ਓਏ ਆ ਡਿੱਗਣਾ ਪਈ ਓਏ ਇੱਕ
ਇੱਧਰ ਤੋਂ ਤਾਂ ਨਾ ਡਿੱਗ।
ਬਾਹਰ ਕੱਢ ਇਹਨੂੰ ਮੰਜੇ ਥੱਲੇ।
ਉਰੇ ਆ, ਦੇਖੋ ਦੇਖੋ, ਇੱਕ ਤੋਤਾ ਹੀ ਨੀ ਫੜਿਆ ਜਾਂਦਾ ਇਹਨਾਂ ਤੋਂ ਐਡੇ ਐਡੇ ਲੋਕਾਂ ਤੋਂ। ਦੇਖੋ
ਦੀਦੀ ਕਰਨਗੇ ਚੱਕੋ। ਦੀਦੀ ਨੇ ਕਰਤਾ ਫਿਰ ਐ ਚੱਕੋ ਕੰਮ।
ਮਾਰਦੇ ਸੀਗੇ ਮਿੱਠੂ ਨੂੰ, ਮਾਰੀ ਜਾਂਦੇ ਆ।
ਦੀਦੀ
ਡਾਕੂ ਬਣ ਕੇ ਸੀ ਇਹਨਾਂ ਤੋਂ ਫੜਿਆ ਨਹੀਂ ਗਏ।
ਬੰਦ ਜਾ ਵੱਢ ਲਈ।
ਨਾ ਕਰੋ, ਮੈਂ
ਕਿੱਥੇ
ਕਿੱਥੇ ਦੀ ਤੂੰ ਵੀਡੀਓ ਨੂੰ ਦੋ ਤਿੰਨ ਸਟੈਪ ਰੱਖੇ।
ਆ ਦੇਖ।
ਗੱਲ ਜੇ ਕੋਲ ਫੜ ਲਾ।
ਹਾਂਜੀ ਦੀਦੀ ਬੋਲੋ ਫਿਰ।
ਹਾਂ ਵੀ ਮਿੱਤਰੋ, ਆਪਣਾ ਮਿੱਠੂ ਬਹਿ ਗਿਆ। ਇਹ ਜਿਹੜਾ ਤੈਨੂੰ ਫੜਿਆ ਸੀ ਨਾ, ਤੇਰੇ ਨਾਲ ਮੋਹ ਪਿਆਰ ਕਰੀ ਜਾਂਦਾ ਏ। ਇਹਨੂੰ ਪਸੰਦ ਆ ਗਿਆ ਹੁਣ ਤੂੰ ਆ ਦੇ।
ਹੁਣ ਤਾਂ ਆ ਗਿਆ ਫੜ ਕੇ ਸਿੱਧੂ ਨੂੰ।
ਇਹ ਇਹ ਸਿਰ ਤੇ ਬੈ ਕਰ
ਹਾਂਜੀ ਹਾਂ, ਇੱਕ ਦੋ ਤਿੰਨ।
ਹੈਲੋ, ਉਹ ਝਾਕੀ ਜਾਂਦੇ ਦੇਖੀ ਸਾਰੇ।
ਡਰ ਲੱਗਦਾ ਜੀ।
ਇਹ ਇਹ ਉਹ ਵਾਲਾ Song, ਉਹ ਵਾਲਾ Song
ਤੁਸੀਂ ਵੀ ਚੱਲ।
ਨਹੀਂ, ਮੈਂ ਨਹੀਂ ਜਾਣਾ ਜੀ।
ਵੀਡੀਓ ਬਣਾਣੀ, ਅਚਕ ਕਲੀ ਮਚਕ ਕਲੀ।
ਇਹ ਆਪਣੇ ਨਿਊ ਬਲੌਗਰ ਤੇ ਇਹਨਾਂ ਦਾ ਚੈਨਲ ਹੈਗਾ ਪ੍ਰੀਤ ਦੇ ਨਾਂ ਤੇ, ਤੇ ਸਾਰੇ ਜਣੇ ਜਰੂਰ ਫੋਲੋ ਕਰ ਲਿਓ।
ਮੇਰੇ ਹੱਥ ਜੀ ਨਾਲ
ਚੱਕੋ ਜੀ, ਆਏ ਓਏ, ਉਹ ਗਿਆ ਉੱਡ।
ਹਾਏ
ਹਾਏ, ਜਲਦੀ ਬਣਾ, ਰੋਕੀ ਦੇ ਨਹੀਂ।
ਹਾਏ,
ਤੋਤਾ ਉੱਡ ਗਿਆ ਜੀ, ਦੇਖੋ।
ਰਾਤ ਫੜੀ ਹਾਏ ਦਾ ਤਾਂ ਬਾਈ।
ਤੋਤਾ ਹੀ ਉੱਡ ਗਿਆ।
ਪ੍ਰੈਂਕ ਹੋ ਗਿਆ ਏ, ਪ੍ਰੈਂਕ ਹੋ ਗਿਆ ਏ।
ਤੋਤਾ ਡਾਤਾ ਤੁਸੀਂ।
ਟਰੈਕ ਹੋ ਗਿਆ
ਕੌਣ ਕਰੂਗਾ? ਹਾਏ ਹਾਏ, ਦੀਦੀ ਡਿਸਪਾਇੰਟ ਹੋ ਗਏ।
ਹਾਏ ਭਾਈ, ਤੋਤੇ ਦੇ ਮਾਲਕ ਲੱਗ ਕੇ ਰੋਣ।
ਉਹ ਬੈਠਾ ਉੱਥੇ, ਫੜ ਲਿਆ।
ਬੈਠਾ ਬੈਠਾ।
ਹਾਂ ਵੀ ਮਿੱਤਰੋ, ਇੰਨੀ ਮਿਹਨਤ ਨਾਲ ਹੁਣ ਸਾਡੇ ਲਾਇਆ। ਦਿਖਾਈ ਕਿਹੜਾ ਕੀ ਕਲਾਕਾਰੀ ਕਰਕੇ ਲਿਆ।
ਆਹ ਕਲਾਕਾਰੀ ਕਰਕੇ ਲਿਆ।
ਚੱਕੋ ਬਈ, ਆਪਣੇ ਪਿੰਡਾਂ ਦੇ ਪਤਾ ਹੀ ਦੇਖੋ,
ਦੀਦੀ
ਆਏ ਬਣਾਉਂਦੇ ਨਾ ਆਪਣੇ ਪਿੰਡਾਂ 'ਚ ਲਾ ਕੇ ਦੋ ਡੱਕੇ ਜਾਂ ਤੀਲਾਂ ਲਫਾਫਾ ਪੱਟ ਕੇ ਹਨਾ। ਚੱਕ ਹੋਈ।
ਘੈਂਟ ਆ ਇਹ ਹਨਾ।
ਉਸ ਨਾ ਦੂਰੋਂ ਭਾਈ ਤਾਂ ਪਾਣੀ
ਕਹਿੰਦਾ ਮਾਸੀ ਨਾਲ ਵੀਡੀਓ ਬਣਾਉਣੀ ਆ, ਲਾ ਇੱਧਰ ਬਣਾਇਓ।
ਪੂੰਛ ਵੀ ਬੜੀ ਘੈਂਟ ਬਣਾਈ ਇਹਦੀ।
ਬੱਲੇ ਬੱਲੇ ਵੀ ਮਾਸੀ ਹੁੰਦੀ ਮਾਂ ਵਰਗੀ। ਉਹ ਕਿੱਦਾਂ ਪਾਇਆ ਨਾ
ਉਹ ਗਿੱਧਾ ਪਾਉਂਦਾ ਗਾ।
ਸੱਚੀ ਬੜਾ ਹੀ ਲਾਡ ਕਰਤੀ, ਮਾਸੀ ਹੁੰਦੀ ਮਾਂ ਵਰਗੀ। ਅਰੇ ਉਹ ਕਿੱਥੇ ਫੋਨ ਲਾ ਕੇ ਸਾਡੇ।
ਆਜੋ ਫਿਰ ਬਣਾਈ ਵੀਡੀਓ।
ਚਲੋ ਹੁਣ ਆ ਜਾਓ,
ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਆਂ, ਆਪਾਂ ਨੂੰ ਫੋਨ ਆ ਗਿਆ ਤੇ ਬਾਈ ਵਰਗੇ ਤਾਂ ਬਾਅਦ ਚ ਆਉਣਗੇ ਤੇ ਸੋਨੂੰ ਵੀ ਇਹਨਾਂ ਨਾਲ ਆਉਣਗੇ। ਹੁਣ ਆਪਾਂ ਚੱਲੇ ਆ। ਠੀਕ ਹੈ ਬਾਈ, ਫਿਰ ਚੱਲੇ। ਠੀਕ ਹੈ ਮੈਂ
ਰੋਕ ਕੇ ਨਾ ਜਾਓ।
ਠੀਕ ਹੈ ਬਾਈ,
ਆ ਯਾਰ ਗਲਤ ਗੱਲ ਆ ਤੇਰੀ, ਮਾੜੀ ਬੋਲਣ ਦੀ ਅਕਲ ਸਿੱਖ ਹੁੰਦੀ ਵਿਆਹੀ ਜਾਏਗੀ।
ਚੰਗਾ ਬਾਈ। ਦੀਦੀ ਠੀਕ ਹੈ ਦੀਦੀ,
ਠੀਕ ਹੈ। ਦੀਦੀ ਹੱਥ ਮਿਲਾਉਂਦੀ ਆ। ਮੈਂ ਤਾਂ ਮੋਢਾ ਪਲਟ
ਠੀਕ ਹੈ ਦੀਦੀ, ਫਿਰ ਠੀਕ।
ਠੀਕ ਹੈ।
ਦੀਦੀ ਹੱਥ ਮਿਲਾਉਂਦੇ ਆ, ਮੈਂ ਹੱਥ ਮਿਲਾ ਲਿਆ।
ਚਾਹ ਤਾਂ ਵਿਚਾਰੇ।
ਪਤੰਗ ਚੜਾਉਣ ਲੱਗ ਗਏ। ਚੱਲੋ ਬਈ।
ਉਹ ਚਾਹੁੰਦਾ ਹੈਗਾ।
ਆ ਜਾਓ।
ਇੱਕ ਮੈਂ ਐ ਮਾਂ ਪੁੱਤਾਂ ਦਾ ਲਾੜ ਹੀ ਨਹੀਂ ਮੁੱਕਦਾ।
ਚਲੋ ਠੀਕ ਹੈ, ਮੈਂ ਚੱਲਿਆ ਜੀ, ਮਿਲਦੇ ਆ ਫਿਰ।
ਬਸ ਕਰੇ ਨਾ ਆਇਆ ਜਾ ਕੇ।
ਹਾਂਜੀ, ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਦੇਖੋ ਦੀਪ ਜੀ ਜਾ ਵੜੇ ਸੀਗੇ ਤੇ ਹੁਣ ਆਪਾਂ ਜਾ ਰਹੇ ਹਾਂ। ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, ਮੈਨੂੰ ਪੈਸੇ ਮਿਲ ਗਏ ਜੀ।
ਪੈਸੇ ਮਿਲ ਕੇ ਮਾਸੂ ਦਿੱਤੇ। ਤੇ ਬਾਕੀ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਦੀਪ ਨਾਲ ਪ੍ਰੈਂਕ ਕੀਤਾ ਸੀ ਉਹਦੀ ਸਾਲੀ ਜੀ ਨੇ, ਵੱਡੀ ਦੀਦੀ ਸੀਗਾ। ਵੈਸੇ ਰਿਸ਼ਤਾ ਤੁਹਾਨੂੰ ਪਤਾ ਹੀ ਆ ਸਾਲੀ ਵਾਲੇ ਸੀਗਾ ਹਨਾ, ਤੇ ਊਂ ਦੀਦੀ ਉਹ ਤੋਂ ਵੱਡੇ ਆ ਗਏ, ਪਰ ਤੁਹਾਨੂੰ ਪਤਾ ਹੀ ਆ ਰਿਸ਼ਤਾ ਤਾਂ ਫਿਰ ਜੀਜਾ ਸਾਲੀ ਦੇ ਰੁਕਣਾ। ਫਿਰ ਉਹਨਾਂ ਦੋਨਾਂ ਨੇ ਪ੍ਰੈਂਕ ਕੀਤਾ ਸੀਗਾ। ਤੇ ਬਾਕੀ ਪ੍ਰੈਂਕ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਆ ਅਗਲੇ ਵਲੌਗ 'ਚ। ਬਾਏ।